ਵਿੰਦ ਬਾਗੜੀਆਂ ਚ ਨਜਾਇਜ਼ ਕਬਜ਼ਿਆਂ ਤੇ ਚੱਲਿਆ ਪੀਲਾ ਪੰਜਾਬ ਪੀੜਿਤ ਪਰਿਵਾਰਾਂ ਨੇ ਲਗਾਏ ਪੰਚਾਇਤ ਸਮੇਤ ਪ੍ਰਸ਼ਾਸਨ ਤੇ ਪੱਖਪਾਤ ਕਰਨ ਦੇ aarop ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਕੁਝ ਲੋਕਾਂ ਦੇ ਨਸ਼ਾ ਤਸਕਰ ਤੇ ਪਰਚੇ ਵੀ ਸੰਦਰਜ ਪੰਚਾਇਤ ਮੈਂਕ ਵਿੱਚੋਂ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਕਿ ਇਲੀਗਲ ਵੇੇ ਨਾਲ ਘਰ ਬਣੇ ਸੀਗੇ ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰੱਗਸ ਵੀ ਇਹਨਾਂ ਦੇ ਪਰਚੇ ਹੈਗੇ ਟੋਟਲ ਇਹਨਾਂ ਦੇ 20 ਪਰਚੇ ਹੈਗੇ ਜਗੀਰ ਕੌਰ ਹੈਗੀ ਹੈ ਚਾਰ ਪਰਚੇ ਦਰਸ਼ਨ ਸਿੰਘ ਬੂਟਾ ਸਿੰਘ ਗੁਰਪ੍ਰੀਤ ਤੇ ਜਸਵਿੰਦਰ ਕੌਰ ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ ਜਿਨ੍ਹਾਂ ਨੇ ਵੀ ਨਸ਼ੀਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੀ ਮਿਹਨਤ ਨਾਲ ਹੱਕ ਦੇ ਨਾਲ ਇਹ ਚੀਜ਼ਾਂ ਕਰਨ ਕਿਉਂਕਿ ਮਾੜੇ ਕੰਮ ਦਾ ਨਤੀਜਾ ਮਾੜਾ ਹੀ ਹੁੰਦਾ ਹੈ ਸਰ ਵਿੱਚ ਲੋਕਾਂ ਵੱਲੋਂ ਵੀ ਬੜਾ ਕਿਹਾ ਜਾ ਰਿਹਾ ਕਿ ਜੀ ਅਸੀਂ ਹੁਣ ਕੰਮ ਨਹੀਂ ਇਹ ਕਰ ਰਹੇ ਅਸੀਂ ਮਿਹਨਤ ਮਜ਼ਦੂਰੀ ਕਰਦੇ ਆ ਫਿਰ ਵੀ ਸਾਡੇ ਘਟਾ ਉਹਨਾਂ ਦਾ ਕਹਿਣਾ ਤੇ ਇੱਕ ਇਨਵੈਸਟੀਗੇਸ਼ਨ ਦਾ ਵੱਖਰਾ ਪਾਟ ਹੈ ਉਹਨਾਂ ਦਾ ਕਹਿਣਾ ਹੈਗਾ ਜੀ ਉਹਨੂੰ ਲੱਗਦਾ ਤੇ ਉਹ ਆ ਕੇ ਮੈਨੂੰ ਆਫਿਸ ਆ ਕੇ ਮਿਲ ਸਕਦੇ ਆ ਸਾਡੀ ਇੰਟੈਲੀਜੈਂਸ ਦੀਆਂ ਇਨਪੁਟਸ ਆਉਂਦੀਆਂ ਤੇ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਹੈਗੀਆਂ ਉਹ ਵੈਰੀਫਾਈ ਕਰਕੇ ਹੀ ਇਹ ਚੀਜ਼ ਕੀਤੀ ਜਾਂਦੀ ਹੈ ਕੋਈ ਇਦਾਂ ਦਾ ਬੰਦਾ ਨਹੀਂ ਵੀ ਜਿਹਦੇ ਤੇ ਪੇਪਰਚੇ ਦਿੱਤੇ ਜਾਂਦੇ ਜੇ 8 8 ਪਰਚੇ ਹੋ ਰਹੇ ਹੈ ਕੋਈ ਕਿਸੇ ਦੀ ਪਰਸਨਲ ਦੁਸ਼ਮਣੀ ਨਹੀਂ ਹੁੰਦੀ ਜੇ 8 8 ਪਰਚੇ 5 5 ਪਰਚੇ ਹੈ ਤੇ ਉਹ ਕਿਸੇ ਕਾਰਨ ਕਰਕੇ ਹੁੰਦੇ ਆ ਲੋਕਲ ਪਿੰਡਾਂ ਵਾਲੇ ਦੀ ਇਨਪੁਟ ਹੁੰਦੀ ਹੈ ਕੋਈ ਇੰਟੈਲੀਜੈਂਸ ਦੀ ਇਨਪੁਟ ਹੁੰਦੀ ਹੈ ਤਾਂ ਹੀ ਇਹਨਾਂ ਤੇ ਕਾਰਵਾਈ ਹੁੰਦੀ ਹੈ ਸਰਜ ਲੋਕਾਂ ਦੇ ਇਹ ਵੀ ਕਹਿੰਦਾ ਵੀ ਮਤਲਬ ਕਿ ਕਿਸੇ ਐ ਲੱਗਦਾ ਵੀ ਕੁਝ ਲੋਕਾਂ ਦੇ ਮਤਲਬ ਚੋੜ ਕੇ ਘਟਾ ਇਹ ਜਾ ਰਹੇ ਨੇ ਵਿੱਚੋਂ ਇਦਾਂ ਤਾਂ ਨਹੀਂ ਹੈ ਜਿਹੜਾ ਕਿ ਜਿਹੜਾ ਲਾਲ ਲਕੀਰ ਦੇ ਅੰਦਰ ਪੰਚਾਇਤੀ ਜਿਹੜਾ ਇਲੀਗਲ ਵੇ ਨਾਲ ਇਲੀਗਲ ਜਗ੍ਹਾ ਤੇ ਪ੍ਰਾਪਰਟੀ ਬਣਾਈ ਹੈ ਸਰਕਾਰੀ ਪ੍ਰਾਪਰਟੀਆਂ ਤੇ ਜਗ੍ਹਾ ਬਣਾਈ ਹੈ ਉਸੇ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ ਬਾਕੀ ਜਿਹੜਾ ਮਰੇਰਕੋਟ ਦਾ ਜਿਹਨਾਂ ਪੁਲਿਸ ਚ ਹਜੇ ਤੱਕ ਅਸੀਂ 36 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਉਹ ਅਟੈਚ ਵੀ ਕੀਤੀ ਹੋਈ ਹੈ ਵਖਰੇ ਵਖਰੇ ਥਾਣੇ ਵਖਰੇ ਵਖਰੇ ਕਿਸਾਨ ਦੇ ਵਿੱਚ ਉਹ ਕਾਰਵਾਈ ਵਖਰੀ ਚੱਲਦੀ ਸੱਚੀ ਵਾਰਨਿੰਗ ਸਰ ਜਿਹੜੇ ਹੋਰ ਜਿਹੇ ਲੋਕ ਨੇ ਵਾਰਨਿੰਗ ਹੈ ਤਾਂ ਇਹ ਹੀ ਹੈ ਵੀ ਆਪਣਾ ਮਿਹਨਤ ਮਜ਼ਦੂਰ ਨਾਲ ਚੰਗਾ ਮਿਹਨਤ ਨਾਲ ਕੰਮ ਕਰਨ ਹੋਰ ਕੰਮ ਬੜੇ ਨੇ ਇਹੋ ਜਿਹੇ ਮਾੜੇ ਕੰਮਾਂ ਦਾ ਮਾੜਾ ਨਤੀਜਾ ਇਸ ਤੋਂ ਦੂਰ ਰਹਿਣ ਤੇ ਆਪਣੀ ਵਧੀਆ ਮਿਹਨਤ ਨਾਲ ਹੱਕ ਨਾਲ ਰੋਟੀ ਖਾਣ ਸਰ ਜੀ ਕਿੰਨੇ ਘਰਾਂ ਦੀ ਤੁਹਾਡੇ ਕੋਲ ਲਿਖਤਾ ਜੀ ਇਹ ਟੋਟਲ 5 ਅੱਠ ਘਰ ਨੇ ਮੇਰੇ ਖਿਆਲ ਤੇ ਟੋਟਲ 5 ਬੰਦਿਆਂ ਦੀ ਪ੍ਰਾਪਰਟੀ ਹੈਗੀ ਹੈ ਟੋਟਲ ਇਹਨਾਂ ਦੇ 20 ਪਰਚੇ ਦਰਜਾ ਵੱਖਰੇ ਹੋਵੇ ਕਿਸੇ ਦੇ 4 ਨਹੀਂ ਇੱਕ 5 ਦਾ ਤਾਂ ਇਹਨੇ ਕਿੰਨੇ ਰੁਪਏ ਦੀ ਪ੍ਰਾਪਰਟੀ ਡੈਮੇਜ ਹੋਈ ਹੈ ਜੀ ਇਹਦੀ ਵੈਲਿਊਏਸ਼ਨ ਦੇਖ ਲੈਣੇ ਹਜੇ ਕੋਈ ਇਦਾਂ ਦੇ ਕੀਤੇ ਨਹੀਂ ਵੈਲਿਊਏਸ਼ਨ ਸਰ ਪਿਛਲੇ 2 ਦਿਨਾਂ ਤੋਂ ਅਮਰਗੜ ਪੁੱਛਦਾ ਹੈ ਅਮਰਗੜ ਦੇ ਵਿੱਚ ਏਰੀਏ ਦੇ ਵਿੱਚ ਜਿਹੜੇ ਨੇ ਲੁਟੇਰਿਆਂ ਦੀ ਬੜੀ ਮਤਲਬ ਕਾਰਵਾਈਆਂ ਪਾ ਰਹੇ ਨੇ ਉਹਦੇ ਚ ਦੋ ਮੁਕਦਮੇ ਸਾਡੇ ਧਿਆਨ ਚ ਆਏ ਆ ਉਹਦੇ ਬੇਲ ਆਊਟਰ ਜਿਹੜੇ ਕੋਈ ਹੋਏ ਹੋਣੇ ਉਹ ਚੈੱਕ ਕਰ ਲਾਂਗੇ ਉਹ ਵੀ ਜਲਦੀ ਟਰੇਸ ਹੋ ਜੇਗਾ ਥ ਇਹ ਕਾਰਵਾਈ ਕੀਤੀ ਜਾ ਰਹੀ ਹੈ ਇਸ ਤਰ੍ਹਾਂ ਕਿਹੜੇ ਲੋਕਾਂ ਦੀ ਜੀ ਇਹਦੇ ਵਾਸਤੇ ਜਿਹੜੀ ਅੱਜ ਇਹ ਕਾਰਵਾਈ ਦੇ ਵਿੱਚ ਮੈਂ بطور ਡਿਊਟੀ ਮੈਜਿਸਟ੍ਰੇਟ ਇੱਥੇ ਤਨਾਤ ਜਿਲ੍ਹਾ ਮੈਜਿਸਟ੍ਰੇਟ ਮਲੇਰ ਕੋਟਲਾ ਜੀ ਦੇ ਹੁਕਮਾਂ ਦੇ ਮੁਤਾਬਕ ਇਹ ਪੰਚਾਇਤ ਵਿਭਾਗ ਵੱਲੋਂ ਜਿਹੜੀ ਮਾਨ ਜੋ ਕਲੈਕਟਰ ਕਮ ਡੀਡੀਪੀਓ ਕੋਰਟ ਦੇ ਵਿੱਚ ਦਾਵਾ ਕੀਤਾ ਗਿਆ ਸੀ ਉਹਦੇ ਮੁਤਾਬਕ ਵਾਰੰਟੀ ਇਸ਼ੂ ਹੋਏ ਨੇ ਜਿਹਦੇ ਮੁਤਾਬਕ ਕਨਗੂ ਹਲਕਾ ਦੇਗਵਾਈ ਵਿੱਚ ਇਹ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ ਤੇ ਮੈਂ ਇੱਥੇ ਲਾਉਣ ਆਟੋ ਮੇਨਟੇਨ ਕਰਨ ਲਈ ਤਨਾਤ ਆ ਤੇ ਅਸੀਂ ਆਮਨਿਕ ਨੂੰ ਉਹਨੂੰ ਬਾਹਰ ਰੱਖਦੇ ਹੋਏ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਪਾਲਣਾ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕਿੱਲੇ ਕਰਨੇ ਸਰ ਜੀ ਬੰਤੀ ਅੱਜ ਇਹ ਕਨਗੋ ਸਾਹਿਬ ਤੋਂ ਕੋਈ ਡਿਟੇਲ ਕਾਰਵਾਈ ਹੋਗੀ ਮੈਂ ਚਾਹੁੰਗਾ ਕਿ ਕਨਗੋ ਸਾਹਿਬ ਆਪ ਜੀ ਨੂੰ ਇਹਦੇ ਬਾਰੇ ਜਿਹੜੀ ਕੋਰਟ ਦੇ ਆਰਡਰ ਦੀ ਜਾਣਕਾਰੀ ਉਹ ਦੇਣਗੇ। ਸਤਿ ਸ਼੍ਰੀ ਅਕਾਲ ਜੀ। ਹਾਂ ਜੀ ਸਰ ਕੀ ਕਹਿਣਾ ਚਾਹਣੋਂ ਕਿੰਨੇ ਕਰਨੇ ਜਿਹੜੀ ਹੈ। ਇਹ ਅਸ਼ਕਰਾਂ ਦੀ ਜਿਹੜੀ ਆਈ ਹੈ ਉਹ ਮਿਸਟਰ ਵੀਡੀਓ ਤੋਂ ਆਈ ਸੀ। ਜਿਹਨਾਂ ਦੀ ਨਜਾਇਜ਼ ਜੇ ਹਟਾਉਣ ਵਾਸਤੇ ਅੱਜ ਬਰੰਟ ਕਬਜ਼ਾ ਕਾਰਵਾਈ ਕੀਤੀ ਗਿਆ। ਯਾਨੀ ਇਹ ਨਜਾਇਜ਼ ਕਬਜ਼ੇ ਵਾਲਿਆਂ ਤੇ ਕੀਤੀ ਜਾਣੀ ਸੀ। ਹਾਂ ਜੀ ਹਾਂ ਜੀ ਜਿਨ੍ਹਾਂ ਦੇ ਨਜ ਜੇ ਨਸੀਰ ਨਾਲ ਕਲਪਤ ਹੈਗੇ ਨੇ ਤਾਂ ਕੁਝ ਇਹ ਪ੍ਰਸ਼ਾਸਨ ਵੱਲੋਂ ਦੱਸਿਆ ਜਾਊਗਾ ਜੀ ਨਸ਼ਾ ਤਾਲੂਕਾ ਤੋਂ ਅਸੀਂ ਨਜਾਇਜ਼ ਕਬਜ਼ੇ ਬਾਰੇ ਦੱਸ ਇਹ ਸਾਰੇ ਪਿੰਡਾਂ ਦੇ ਵਿੱਚ ਹੋ ਰਿਹਾ ਇਸ ਤਰ੍ਹਾਂ ਜਿੱਥੇ ਜਿੱਥੇ ਨਜਾਇਜ਼ ਕਬਜ਼ੇ ਬਿਲਕੁਲ ਜੀ ਬਿਲਕੁਲ ਬਿਲਕੁਲ ਪ੍ਰਸ਼ਾਸਨ ਇਸ ਗੱਲ ਤੇ ਉਹ ਗੌਰ ਕਰ ਰਿਹਾ ਸਾਰੇ ਨਜਾਇਜ਼ ਕਬਜ਼ੇ ਬਾਰੇ ਇਹ ਕਿੰਨਾ ਕਿਹੜੇ ਦੇ ਵਿੱਚੋਂ ਜੁਚਤਕਾਰੀ ਦੱਸਣਗੇ ਜੀ ਅਸੀਂ ਉਹਨਾਂ ਨੂੰ ਹੁਕਮ ਨਹੀਂ ਪਾ ਲੈਣਾ ਹੈ ਕਿੱਥੇ ਕਾਰਵਾਈ ਨਹੀਂ ਹੋਉਂਦੀ ਥੈਂਕ ਯੂ ਔਰ ਡਿਸਟ੍ਰਿਕਟ ਪੰਚਾਇਤ ਅਫਸਰ ਬੁੰਦਰ ਡਿਵੈਲਪਮੈਂਟ ਅਫਸਰ ਆਏ ਹੋ ਇਹ ਬਾਗੀੜੇ ਦੇ ਵਿੱਚ ਪਹੁੰਚੋ ਕੀ ਮਾਮਲਾ ਕੀ ਹੈ ਜੀ ਇਹ ਸਨ ਨਜ਼ਾਇਜ਼ ਕਬਜ਼ਾ ਕੀਤਾ ਹੋਇਆ ਸੀ ਇਹਨਾਂ ਨੇ ਸਾਡੀ ਪੰਚਾਇਤ ਦੀ ਜਗ੍ਹਾ ਵਿੱਚ ਪੰਚਾਇਤ ਨੇ ਆਪਣੇ ਕੇਸ ਕੀਤਾ ਇਹਨਾਂ ਤੇ ਤੇ ਉਹਦੇ ਤੇ ਤੱਕ ਕਾਰਵਾਈ ਹੋ ਰਹੀ ਹੈ ਕਿੰਨੇ ਮਤਲਬ ਕਿ ਘਰਾਂ ਤੇ ਹੋਈ ਹੈ ਟੋਟਲ ਇਹ ਟੋਟਲ 8 ਘਰ ਸੀ ਜੀ ਤੇ ਬਟ ਉਹ ਜੁਆਇੰਟ ਫੈਮਲੀਆ ਕਰਕੇ ਮੇਰੇ ਖਿਆਲ ਚ 3 ਜਾਂ 4 ਘਰ ਹੈਗੇ ਨੇ ਜਿੰਨਾ ਇਹਨਾਂ ਦੇ ਵਿੱਚ ਨਾਲ ਕੋਈ ਇਹਨਾਂ ਦੇ ਨਸ਼ੇ ਤਸਕਰਾਂ ਨਾਲ ਵੀ ਕੋਈ ਹੈਗੀ ਹੈ ਕਿਸੇ ਮਤਲਬ ਮੇਰੇ ਖਿਆਲ ਚ ਹੈ ਹਾਂਜੀ ਉਹ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਤਸਕਰਾਂ ਦੇ ਪਰਚੇ ਇਹਨਾਂ ਤੇ ਦਰਜ ਹੋਏ ਨੇ ਇਸ ਕਰਕੇ ਵੀ ਕਾਰਵਾਈ ਹੋ ਰਹੀ ਹੈ ਇਹੀ ਕਾਰਵਾਈਆਂ ਹੋਣਗੀਆਂ ਜਿਵੇਂ ਲਿੰਕ ਸੜਕਾਂ ਜਾਂ ਮੇਨ ਸੜਕਾਂ ਦੇ ਉੱਪਰ ਵੀ ਰਸਤੇ ਨਾਪੇ ਹੋਣੇ ਜਿਨ੍ਹਾਂ ਨਾਲ ਹਾਸੇ ਵਾਪਸ ਸਾਡੇ ਵੱਲੋਂ ਹਮੇਸ਼ਾ ਹੋ ਰਹੀਆਂ ਹਨ। ਹਾਂਜੀ ਬਿਲਕੁਲ ਸਾਡੇ ਵੱਲੋਂ ਹਮੇਸ਼ਾ ਚੱਲਦੀ ਹੈ ਨਜਾਇਜ਼ ਕਬਜ਼ਿਆਂ ਦੀ ਕਾਰਵਾਈ ਪਰ ਅਮਰਗੜ ਦੇ ਵਿੱਚ ਦੇਖਿਆ ਜਾ ਰਿਹਾ ਵੀ ਕੋਈ ਕਾਰਵਾਈ ਨਹੀਂ ਹੈਗੀ। ਨਹੀਂ ਕੋਈ ਵੀ ਜਿਹੜੇ ਵੀ ਸਾਡੇ ਧਿਆਨ ਚਾਹੁੰਦੇ ਅਸੀਂ ਉਹਦੇ ਤੇ ਕਾਰਵਾਈ ਕਰਦੇ ਆ ਨਜਾਇਜ਼ ਕਬਜ਼ੇ ਦੇ। ਮੈਡਮ ਇੱਥੇ ਕੁਝ ਜਿਹੜੇ ਲੋਕ ਸੀਗੇ ਜੀ ਔਰਤਾਂ ਖਾਸ ਕਰਕੇ ਜੀ ਉਹਨਾਂ ਦਾ ਰੂਪ ਹੈ ਜੀ ਵੀ ਪੱਖਪਾਤੀ ਮਤਲਬ ਰਵਈਆ ਬਣਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ। ਵੇ ਕੋਈ ਚੱਕੋ ਮਤਲਬ ਜਿਹੜੇ ਘਟਾਏ ਨੇ ਅੱਠ ਦੇ ਵਿੱਚੋਂ ਵੀ ਨਹੀਂ ਜੀ ਇਦਾਂ ਦਾ ਕੁਝ ਨਹੀਂ ਹੈਗਾ ਜਿਹੜੇ ਹੈਗੇ ਨਾ ਪੂਰੇ ਉਹ ਜੁਆਇੰਟ ਫੈਮਲੀਆ ਕਰਕੇ ਮਤਲਬ ਮਾਂ ਪੁੱਤ ਦਾ ਜਿੱਦਾਂ ਹੋ ਗਿਆ ਨਾਮ ਤੇ ਪਿਓ ਪੁੱਤ ਦਾ ਨਾਮ ਹੋ ਗਿਆ ਇਸ ਇਸ ਕਰਕੇ ਘਟ ਬਣੇ ਨੇ ਮਤਲਬ ਗਿਣਤੀ ਉਹਨਾਂ ਦੀ 8 ਸੀ ਜਿਨ੍ਹਾਂ ਤੇ ਨਜਾਇਜ਼ ਕਬਜ਼ੇ ਦਾ ਕੇਸ ਦੇਣਾ ਚਾਹੁੰਦੇ ਜੀ ਆਮ ਪਬਲਿਕ ਨੂੰ ਇਹ ਹੀ ਕਹਿਣਾ ਚਾਹੁੰਦੇ ਆ ਵੀ ਨਜਾਇਜ਼ ਕਬਜ਼ੇ ਤੋਂ ਬਚੋ ਮਤਲਬ ਨਜਾਇਜ਼ ਕਬਜ਼ਾ ਕਰੋ ਹੀ ਨਾ ਜੇ ਸਾਨੂੰ ਇਦਾਂ ਦੀ ਕਾਰਵਾਈ ਕਰਨੀ ਪਵੇ ਸਰਬਾਤ ਸਾਬ ਅੱਜ ਬਾਗੜੀਆਂ ਦੇ ਵਿੱਚ ਜਿਹੜਾ ਕੌਸ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਪੀੜਾ ਪੰਜਾ ਚਲਾਇਆ ਗਿਆ ਕੀ ਮਾਮਲਾ ਕੀ ਹੈ ਮਾਮਲਾ ਜੀ ਇਹ ਜੋ ਪੰਜਾਬ ਸਰਕਾਰ ਵੱਲੋਂ ਜੋਧਨ ਅਸ਼ਿਆ ਬਰੁਧ ਚੱਲ ਰਹੀ ਹੈ ਮੁਹਿੰਮ ਉਹਦੇ ਤਹਿਤ ਕੁਝ ਲਿਸਟਾਂ ਬਣੀਆਂ ਸੀਗੀਆਂ ਜਿਹੜੇ ਨਸ਼ਾ ਵੇਚਣ ਵਾਲੇ ਨੌ ਸੀਗੇ ਉਹ ਜਿਹੜੇ ਸਾਡੇ ਸਰਕਾਰੀ ਪੰਚਾਇਤ ਦੀ ਜਗਾ ਤੇ ਬੈਠੇ ਤੇ ਉਹਨਾਂ ਦੇ ਉੱਤੇ ਚੱਲੀ ਹੈ ਜੀ ਕਿੰਨੇ ਘਰ ਦਾ ਹੈਗਾ ਇਹ ਸੱਤ ਅੱਠ ਘਰ ਨੇ ਕੀ ਸੰਦੇਸ਼ ਦੇਣਾ ਚਾਹਾਂਗੇ ਬਾਕੀ ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਨਜਾਇਜ਼ ਖਰਚਾ ਕੀਤਾ ਹੈ ਸੰਦੇਸ਼ ਤਾਂ ਦੇਖੋ ਜੀ ਇਹ ਹੈ ਵੀ ਉਹਦੀ ਕ੍ਰੋਪੀ ਬੜੀ ਐ ਇਹ ਗਲਤ ਕੰਮਾਂ ਦੇ ਨਾਲ ਉਹ ਅੱਜ ਖਤਮ ਹੋ ਗਈ ਮੰਨ ਲਓ ਇਹ ਵੈਸੇ ਹੁਣ ਬਹੁਤ ਜ਼ਿਆਦਾ ਸੁਧਰ ਚੁੱਕੇ ਨੇ ਅੱਗੇ ਨਾਲੋਂ ਤਕਰੀਬਾ ਹੁੰਦਾ ਐ ਆਪ ਵੀ ਤੋਬਾ ਕਰਦੇ ਨੇ ਵੀ ਜੋ ਪੁਰਾਣੇ ਬੁਰਜੋਆਲੇ ਗੱਲਾਂ ਕਰਦੇ ਆਂ ਉਹ ਨਹੀਂ ਕਰਦੇ ਜਿਹੜੇ ਹੋਰ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਪਿੰਡ ਦੇ ਉਹਨਾਂ ਲਈ ਕੀ ਸੁਨੇਹ ਦੇਣਾ ਚਾਹੁੰਦਾ ਉਹਨਾਂ ਲਈ ਵੀ ਹੁਣ ਉਹਨੂੰ ਪਤਾ ਹੀ ਐ ਸਮਝਦੇ ਹੋ ਤੁਸੀਂ ਵੀ ਉਹ ਤਾਂ ਆ ਹੀ ਜਾਂਦਾ ਜੀ ਸਾਰਾ ਪਸੂੜੇ ਆ ਹੀ ਚੱਲੂਗਾ ਜਿਹੜੇ ਅਜ ਕਬਜ਼ੇ ਤਾਂ ਗਲਤ ਹੀ ਹੁੰਦੇ ਨੇ ਤੁਸੀਂ ਬੰਦ ਕਰ ਲਾ ਵੀ ਜੇ ਬੀਬੀ ਕੀ ਨਹਾ ਤੁਹਾਡਾ ਜੀ ਕਿਹੜਾ ਪਿੰਡ ਹੈ ਜੀ ਬਾਗੜੀਆਂ ਅੱਜ ਜਿਹੜੇ ਪੁਲਸ ਪ੍ਰਸ਼ਾਸਨ ਤੇ ਸੇਵਲ ਪ੍ਰਸ਼ਾਸਨ ਵੱਲੋਂ ਬਾਗੜੀਆਂ ਦੇ ਵਿੱਚ ਪਿੜਾ ਪੰਜ ਮੈ ਗਿਆ ਲੋਕਾਂ ਦੇ ਕੁਝ ਲੋਕਾਂ ਦੇ ਘਰ ਢਾਹੇ ਗਏ ਸਾਹਮਣੇ ਲੋਕ ਕੀ ਕਹਿਣਾ ਚਾਹੁੰਦੇ ਸਮਝ ਅਸੀਂ ਤਾਂ ਜੀ ਗਰੀਬ ਬੰਦੇ ਆਂ ਜੀ ਕੁਝ ਕਰਦੇ ਨਹੀਂ ਧਰਦੇ ਨਹੀਂ ਬੱਚੇ ਮੇਰੇ ਬਾਹਰ ਗਏ ਹੋਣਾ ਜੀ ਮੈਂ ੱੱਕੇ ਨਾਲ ਜੀ ਸਾਡਾ ੱੱਕਾ ਹੋਇਆ ਸਾਡੇ ਨੂੰ ਇਹ ਤੋਂ ਅੱਗੇ ਤੁਸੀਂ ਕੀ ਕਰੋਗੇ ਤੁਹਾਡਾ ੱੱਕਾ ਕਿਹਨੂੰ ਸਾਡਾ ਜੀ ਇਨਸਾਫ ਹੋਣਾ ਚਾਹੀਦਾ ਤੁਸੀਂ ਜਦੋਂ ਕੀ ਕਰੋਗੇ ਤੁਸੀਂ ਜਾਵਾਂਗੇ ਜੀ ਅਸੀਂ ਜਿੱਥੇ ਤੱਕ ਸੱਤ ਜਾਇਆ ਜਾਵਾਂਗੇ ਤੁਹਾਨੂੰ ਆਪਣੇ ਆਪ ਇਹ ਜਿਹੜੀ ਨਜਾਇਜ਼ ਉਸਾਰੀ ਇਹਨਾਂ ਨੇ ਸੋ ਕੀਤੀ ਹੈ ਤਾਂ ਹੁਣ ਲਈ ਕੋਈ ਪਹਿਲਾ ਨੋਟਿਸ ਆਇਆ ਨਹੀਂ ਸਾਡੇ ਕੋਲ ਕੋਈ ਨਹੀਂ ਆਇਆ ਕੋਈ ਤੁਹਾਨੂੰ ਪਹਿਲਾਂ ਗਾ ਨਹੀਂ ਕੀਤਾ ਗਿਆ ਨਹੀਂ ਨਾ ਇੱਕ ਦਿਨ ਇੱਕ ਦਿਨ ਪਹਿਲਾਂ ਆਏ ਤੇ ਜੀ ਕੱਲ ਆਏ ਤੇ ਅਸੀਂ ਕਿਹਾ ਜੀ ਅਸੀਂ ਆਸੀਂ ਕੋਈ ਨਹੀਂ ਜੀ ਦਸਕਤ ਕਰਨੇ ਦਾ ਆਸਾਨ ਹੈ ਕਿਹੜਾ 33 ਟੱਕਾ ਵੇਚਦੇ ਆਂ ਕੋਈ ਤਾਂ ਆਪਣੇ ਹੱਕਾਰ ਸਿੱਤੇ ਜੀ ਸਾਥ ਨਹੀਂ ਆਇਆ ਹੈ ਕੋਈ ਸੰਨੋਸਤ ਨਹੀਂ ਆਇਆ ਕੋਈ ਲਿੱਟਰ ਵਿੱਚ ਕਿਸੇ ਨੇ ਆਇਆ ਨਹੀਂ ਜੀ ਆਇਆ ਨਹੀਂ ਕਿਸੇ ਵੀ ਨਹੀਂ ਆਇਆ ਕੋਈ ਨਹੀਂ ਆਇਆ ਸੰਗਤ ਸੰਗਤ ਤੇ ਕਿਸੇ ਕੋਈ ਤਾਂ ਜੀ ਠੱਕਾ ਹੋਇਆ ਸਾਡੇ ਨਾਲ ਸਾਡੇ ਨਾਲ ਸਾਨੂੰ ਤੇ ਬਾਜੀ ਕੋਈ ਸਾਡੀ ਸਰਕਾਰ ਨਾਲ ਲੜਾਈ ਨਹੀਂ ਕੀਤੀ ਕੋਈ ਸਾਡੀ ਕਿਸੇ ਨਾਲ ਤੇ ਦੁਸ਼ਮਣੀ ਕੱਢਿਆ ਜੀ ਪਿੰਡ ਗੱਡੀ ਆਣ। ਪਿੰਡ ਚਾਹੇ ਤਾਂ ਨਹੀਂ। ਚਾਹੇ ਤੇ ਜੀ ਪੰਚਾਇਤ ਉਲਟਾ ਸਭਾ ਜੀ ਉਲਟਾ। ਪਿੰਡ ਨਹੀਂ ਕਿ ਪੰਚਾਇਤ ਦੇ ਉਲਟਾ ਹੋਣ ਦਾ ਕੀ ਕਰਨਾ ਜੀ ਕੀ ਗੱਲ ਹੋ ਗਈ। ਤੂੰ ਪਤਾ ਜੀ ਸਾਮਲਾਤ ਵਿੱਗਾ ਵਿੱਗਾ ਦੋ ਦੋ ਵਿੱਗੇ ਚਾਰ ਚਾਰ ਵਿੱਗੇ ਰੋਕੀ ਵੱਟੇ ਨਾ। ਸਾਡੇ ਕੋਲੇ ਕਿਹੜੇ ਜੀ ਜ਼ਿਆਦੇ ਆ। ਸਾਡੇ ਕੋਲ ਤਾਂ ਵਿਸਵਾ ਵਿਸਵਾ ਜੀ ਦੋ ਦੋ ਵਿਸਵੇ ਆ। ਆ ਸਾਰੇ ਪਿੰਡ ਕੋਲੇ ਆ ਜੀ। ਵੱਡਿਆਂ ਦਾ ਹੁਣ ਇਹਦੇ ਚੈਣਾ ਚਾਹੀਦਾ। ਸਾਰੇ ਪਿੰਡ ਚਾਹ ਜੀ ਉਹਨਾਂ ਨੂੰ ਵੀ ਮਾਣਾ ਮੋਟਾ ਜੀ ਜਿਵੇਂ ਸਾਡੇ ਤੇ ਹੋਇਆ ਕਾਰਵਾਈ ਹੋਣਾ ਤੇ ਵੀ ਹੋਣੀ ਚਾਹੀਦੀ ਆ। ਕੀ ਨਾ ਮਾ ਤੁਹਾਡਾ ਜੀ ਜਸਿੰਦਰ ਕੌਰਾ ਜੀ ਕਿਹੜਾ ਪਿੰਡ ਹੈ ਜੀ ਬਾਗੜੀਆਂ ਜੀ ਇਹ ਕੀ ਮਤਲਬ ਕਰਨਾ ਤੁਹਾਡੇ ਘਾਟਾ ਹੈਗੇ ਨਹੀਂ ਪਤਾ ਨਹੀਂ ਜੀ ਕੀ ਕਰਨਾ ਸਾਨੂੰ ਆਪ ਨਹੀਂ ਪਤਾ ਲੱਗੇ ਸਾਨੂੰ ਤੱਜੇ ਪਤਾ ਲੱਗੇ ਸਾਡਾ ਘਾਟਾ ਹੈਗੇ ਜੀ ਬੋ ਜੀ ਸਾਨੂੰ ਕੋਈ ਹਦਾਇਤ ਨਹੀਂ ਅੱਗੇ ਆਈ ਹੈਗੀ ਤੁਹਾਨੂੰ ਪਹਿਲਾਂ ਕੋਈ ਨੋਟਿਸ ਪ੍ਰਸ਼ਾਸਨ ਵੱਲੋਂ ਕੁਝ ਵੀ ਨਹੀਂ ਆਇਆ ਜੀ ਸਾਨੂੰ ਕੋਈ ਨੋਸਟ ਨਹੀਂ ਆਇਆ ਕੋਈ ਸਾਨੂੰ ਹਦਾਇਤ ਨਹੀਂ ਆਈ ਜੀ ਸਾਡਾ ਅੱਜ ਘਾਟਾ ਹੈ ਸਾਨੂੰ ਪਤਾ ਲੱਗਾ ਸਾਡਾ ਘਾਟਾ ਹੈ ਅੱਗੇ ਤੁਹਾਨੂੰ ਐ ਦੱਸਿਆ ਨਹੀਂ ਗਿਆ ਵੀ ਮਤਲਬ ਤੁਸੀਂ ਕਿਹੋ ਡਾ ਘਰ ਕਿਉਂਟਾ ਹੋਇਆ ਜਾ ਰਿਹਾ ਨਹੀਂ ਜੀ ਸਾਨੂੰ ਕੋਈ ਪਤਾ ਨਹੀਂ ਦੱਸਿਆ ਗਿਆ ਕੇ ਚੱਲ ਰਿਹਾ ਸਾਡਾ ਘਰ ਤੇ ਇਹ ਕਿੱਥੇ ਚੱਲਦਾ ਕਿਥੇ ਮਹਾਲੀ ਜੀ ਮਹਾਲੀ ਚੱਲ ਰਿਹਾ ਜੀ ਸਾਡਾ ਡਾਕਟਰ ਸਾਹਿਬ ਜੀ ਹਾਂ ਜੀ ਇਹ ਅੱਜ ਸਾਡੀ 8ਵੇਂ ਮਹੀਨੇ ਦੀ 20 ਤਰੀਕ ਆ ਜੀ ਅੱਛਾ ਉਹਦੇ ਵਿੱਚ ਹੀ ਮਤਲਬ ਹਾਂ ਜੀ ਉਹਦੇ ਵਿੱਚ ਸਾਡਾ ਕਰਟਾ ਹੈਗਾ ਜੀ ਕੀ ਮੰਗ ਕਰਦੇ ਸਰਕਾਰ ਕੋਲੋਂ ਜੀ ਮੰਗ ਜੀ ਸਾਡਾ ਜੀ ਬਸੜ ਕਰਵਾਟਾ ਹੈਗਾ ਜੀ ਸਾਨੂੰ ਬਸ ਬਰੀ ਇਹ ਬਾਜੀ ਅਸੀਂ ਤਾਂ ਜੋ ਕਰਨਾ ਮੰਗ ਸਾਹ ਸਾਹ ਪਚਾਣ ਦਾ ਜੀ ਹੋਸਨ ਕੋਈ ਮੰਗ ਨਹੀਂ ਜੀ ਇਹ ਨਹੀਂ ਕੁਝ ਕਰਨਾ ਕਰਿਆਣਾ ਕੁ ਨਹੀਂ ਲੈਣੀ ਮੇਰੀਆਂ ਪ੍ਰਾਪਰਟੀ ਬੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز